ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Awaaz E Khalak। ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਢਿੱਲੋਂ ਹਰ ਵਾਰੀ ਤੁਹਾਡੇ ਅੱਗੇ ਨਵੀਂ ਚਰਚਾ ਲੈ ਕੇ ਪੇਸ਼ ਹੁੰਦੇ ਹਾਂ। ਅੱਜ ਵੀ ਇੱਕ ਨਵੀਂ ਚਰਚਾ ਲੈ ਕੇ ਹਾਜ਼ਰ ਹੋਏ ਹਾਂ। ਹਰ ਵਾਰ ਦੀ ਤਰ੍ਹਾਂ ਅੱਜ ਵੀ ਮੇਰੇ ਨਾਲ ਹੋਣਗੇ ਸੀਨੀਅਰ ਪੱਤਰਕਾਰ ਸਰਦਾਰ ਕੁਲਦੀਪ ਸਿੰਘ ਬਰਮਾਲੀਪੁਰ। ਬਰਮਾਲੀਪੁਰ ਸਾਹਿਬ, ਸਵਾਗਤ ਹੈ ਜੀ ਤੁਹਾਡਾ।
Thank you.
ਅ, ਦੋਸਤੋ, ਤੁਹਾਡੀ ਜਾਣਕਾਰੀ ਵੀ ਸਾਂਝੀ ਕਰਨ ਗੱਲ ਕਰਨੀ ਚਾਹੁੰਦਾ ਹੈਗਾ ਵੀ ਸੀਨੀਅਰ ਪੱਤਰਕਾਰ ਸਰਦਾਰ ਕੁਲਦੀਪ ਸਿੰਘ ਬਰਮਾਲੀਪੁਰ ਵੱਖ-ਵੱਖ ਅਦਾਰਿਆਂ ਦੇ ਵਿੱਚ ਇੰਚਾਰਜ ਤੇ ਬਤੌਰ ਇੰਚਾਰਜ, ਹਲਕਾ ਇੰਚਾਰਜ ਦੇ ਤੌਰ ਤੇ ਆਪਣੀ ਸੇਵਾ ਨਿਭਾ ਚੁੱਕੇ ਨੇ। ਕਾਫੀ ਇਹਨਾਂ ਦਾ ਲੰਬਾ ਤਜਰਬਾ ਹੈਗਾ। ਕਾਫੀ ਸਮੇਂ ਦੇ ਵਿੱਚ ਅਖ ਆਮ ਅਖਬਾਰਾਂ ਦੇ ਵਿੱਚ, ਪੰਜਾਬੀ ਅਖਬਾਰਾਂ ਦੇ ਵਿੱਚ ਤੁਸੀਂ ਇਹਨਾਂ ਦੇ ਜਿਹੜੇ ਲੇਖ ਨੇ ਜਾਂ ਚਰਚਾਵਾਂ ਨੇ ਪੜ੍ਹਦੇ ਰਹਿੰਦੇ ਹੋ ਅਤੇ ਜਿਹੜੇ ਉਹਨਾਂ ਨਾਲ ਅਸੀਂ ਗੱਲਬਾਤ ਹਮੇਸ਼ਾ ਤੁਹਾਡੇ ਤੱਕ ਗੱਲਬਾਤ ਕਰਕੇ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਬਰਮਾਲੀਪੁਰ ਸਾਹਿਬ, ਜੇਕਰ ਆਪਾਂ ਗੱਲ ਕਰੀਏ ਜਿਮਨੀ ਚੋਣ, ਜਿਹੜੀ ਜਲੰਧਰ ਪੱਛਮੀ ਦੀ ਜਿਮਨੀ ਚੋਣ ਹੋ ਰਹੀ ਆ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਵੀ ਕੋਈ ਆਪਣਾ ਉਮੀਦਵਾਰ ਐਲਾਨਿਆ ਵੀ ਉਹ ਵੀ ਇੱਕ ਬੀਬੀ ਹੈਗੀ ਆ, ਔਰਤ ਹੈਗੀ ਆ। ਉਹਦੇ ਬਾਰੇ ਥੋੜ੍ਹੀ ਜਾਣਕਾਰੀ ਸਾਂਝੀ ਕਰੋ ਵੀ ਕੌਣ ਹੈਗੇ ਨੇ ਅਤੇ ਇਹਨਾਂ ਨੂੰ ਕਿਹਨਾਂ ਨੇ ਐਲਾਨ ਕੀਤਾ, ਕੀ ਕੀ ਹੈਗੀ ਜਾਣਕਾਰੀ ਇਹਦੇ ਬਾਰੇ ਸਾਡੇ ਦਰਸ਼ਕਾਂ ਨਾਲ ਸਾਂਝੀ ਜਾਣਕਾਰੀ ਕਰੋ ਜੀ।
ਦੇਸ਼ ਵਿਦੇਸ਼ ਬੈਠੇ ਪੰਜਾਬੀਓ, ਸਤਿ ਸ੍ਰੀ ਅਕਾਲ। ਸ਼੍ਰੋਮਣੀ ਅਕਾਲੀ ਦਲ ਨੇ ਅੱਜ ਲੋਕ ਸਭਾ ਹਲਕਾ ਜਲੰਧਰ ਅਧੀਨ ਪੈਂਦੀ ਜਿਹੜੀ ਉਪ ਚੋਣ ਜਲੰਧਰ ਪੱਛਮੀ ਹਲਕੇ ਦੀ ਹੈ, ਉੱਥੇ ਆਪਣਾ ਉਮੀਦਵਾਰ ਆ ਜਿਹੜਾ ਉਹ ਐਲਾਨ ਕਰ ਦਿੱਤਾ ਹੈ। ਉਹਨਾਂ ਨੇ ਵੀ ਇੱਕ ਬੀਬੀ ਆ, ਬੀਬੀ ਦਾ ਨਾਮ ਹੈ ਸੁਰਜੀਤ ਕੌਰ, ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਇਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਕਮੇਟੀ ਬਣਾਈ ਸੀ, ਉੱਥੇ bibijagirkaur, ਚਾਰ ਲੀਡਰਾਂ ਦੇ ਆਧਾਰ ਤੇ ਇੱਕ ਕਮੇਟੀ ਬਣਾਈ ਸੀ, ਜਿਹਨਾਂ ਵਿੱਚ ਬੀਬੀ ਜਗੀਰ ਕੌਰ, ਮਹਿੰਦਰ ਸਿੰਘ ਕੇਪੀ, ਗੁਰਪ੍ਰਤਾਪ ਸਿੰਘ ਵਡਾਲਾ ਨੂੰ ਵੀ ਸ਼ਾਮਲ ਕੀਤਾ ਗਿਆ ਸੀ। ਚਾਰ ਡਾਕਟਰ ਸੁਖਵਿੰਦਰ ਸਿੰਘ ਸੁੱਖੀ ਵੀ ਇਹਦੇ ਵਿੱਚ ਸ਼ਾਮਲ ਸਨ। ਇਹ ਲੀਡਰਾਂ ਦੇ ਆਧਾਰ ਤੇ ਇੱਕ ਕਮੇਟੀ ਬਣਾਈ ਸੀ। ਡਾਕਟਰ ਸੁੱਖੀ ਜਿਹੜੇ ਐਮਐਲਏ ਨੇ ਬੰਗਿਆਂ ਤੋਂ, ਉਹਨਾਂ ਨੇ ਜਲੰਧਰ, ਕਿਉਂਕਿ ਉੱਥੇ ਉਪ ਚੋਣ ਹੋਈ ਸੀ ਜਲੰਧਰ ਲੋਕ ਸਭਾ ਹਲਕੇ ਦੀ, ਉਹ ਡਾਕਟਰ ਸੁੱਖੀ ਨੇ ਲੜੀ ਸੀ। ਹੁਣ ਜਦੋਂ ਬੀਬੀ ਜੀ ਨੂੰ ਉਮੀਦਵਾਰ ਐਲਾਨਿਆ, ਬੀਬੀ ਸੁਰਜੀਤ ਕੌਰ ਉਹਨਾਂ ਦਾ ਨਾਮ ਆ, ਮੈਂ ਤੁਹਾਨੂੰ ਦੱਸ ਚੁੱਕਿਆ। ਉਹ ਬੀਬੀ ਇੱਕ ਪੰਥਕ ਪਰਿਵਾਰ ਆ, ਉੱਥੇ ਜਥੇਦਾਰ ਪ੍ਰੀਤਮ ਸਿੰਘ ਹੋਇਆ ਕਰਦੇ ਸੀ, ਉਹਨਾਂ ਦੀ ਧਰਮ ਪਤਨੀ ਨੇ ਬੀਬੀ ਸੁਰਜੀਤ ਕੌਰ। ਜਲੰਧਰ ਦੇ ਵਿੱਚ ਉਹਨਾਂ ਦੀ ਬਕਾਇਦਾ ਰਿਹਾਇਸ਼ ਆ, ਜਲੰਧਰ ਰਹਿੰਦੇ ਨੇ। ਤੇ ਬੀਬੀ ਜਗੀਰ ਬੀਬੀ ਜਗੀਰ ਕੌਰ ਹੋਣੀ, ਕਿਉਂਕਿ ਉਹ ਵੀ ਜਲੰਧਰ ਰਹਿੰਦੇ ਨੇ, ਉਹਨਾਂ ਦਾ ਭੁਲੱਥ ਹਲਕਾ ਜਿਹੜਾ ਨਾਲ ਲੱਗਦਾ, ਬੀਬੀ ਜਲੰਧਰ ਕੌਰ ਦੀ ਰਿਹਾਇਸ਼ ਕੁਛ ਇੱਥੇ ਵੀ ਹੈ ਜਲੰਧਰ ਮਾਡਲ ਟਾਊਨ ਦੇ ਵਿੱਚ। ਤੇ ਬੀਬੀ ਜੀ ਦੀ ਅਗਵਾਈ ਵਿੱਚ ਚਾਰ ਮੈਂਬਰੀ ਪੰਜ ਮੈਂਬਰੀ ਜਿਹੜੀ ਕਮੇਟੀ ਬਣਾਈ ਸੀ, ਉਹਦੇ ਵਿੱਚ ਇਹ ਸਾਰੇ ਸੱਜਣ ਸ਼ਾਮਲ ਸੀ। ਉਹਨਾਂ ਨੇ ਬਹੁਤ ਸੋਚ ਵਿਚਾਰ ਕਰਕੇ, ਹੁਣ ਬੀਬੀ ਜਦੋਂ ਸੁਰਜੀਤ ਕੌਰ ਦਾ ਜ਼ਿਕਰ ਆਉਂਦਾ, ਤੁਸੀਂ ਸਾਰੇ ਤੇ ਅਸੀਂ ਵੀ ਹੈਰਾਨ ਹੋਏ ਸੀ ਇੱਕ ਵਾਰਾਂ, ਪਰ ਸਾਡੇ ਸਤਿਕਾਰਯੋਗ ਜਥੇਦਾਰ ਸੰਤਾ ਸਿੰਘ ਉਮੇਦਪੁਰ ਹੋਰਾਂ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਹਾਂ, ਬੀਬੀ ਜਗੀਰ ਬੀਬੀ ਜਗੀਰ ਕੌਰ ਹੋਰਾਂ ਨੇ ਬੜੀ ਸੋਚ ਸਮਝ ਦੇ ਨਾਲ, ਬੜੀ ਬੜੇ ਲੰਮੇ ਦੂਰਅੰਦੇਸ਼ੀ ਫੈਸਲੇ ਅਨੁਸਾਰ ਇੱਕ ਪੰਥਕ ਪਰਿਵਾਰ ਦੀ ਬੀਬੀ ਨੂੰ ਮੈਦਾਨ ਵਿੱਚ ਉਤਾਰਿਆ, ਜਿਹੜੀ ਖੁਦ ਵੀ ਕੌਂਸਲਰ ਰਹੇ ਨੇ। ਜਥੇਦਾਰ ਜੀ ਦੱਸਦੇ ਨੇ ਕਿ ਉਹ ਖੁਦ ਵੀ ਬੀਬੀ ਹੈ ਜਿਹੜੀ ਸਰਜੀਤ ਕੌਰ ਕੌਂਸਲਰ ਰਹੇ ਨੇ। ਉਹਨਾਂ ਦੇ ਪਤੀ ਨੇ ਜਥੇਦਾਰ ਪ੍ਰੀਤਮ ਸਿੰਘ, ਜਿਹੜੇ ਇਸ ਦੁਨੀਆ ਵਿੱਚ ਨਹੀਂ ਰਹੇ, ਵਿਛੋੜਾ ਦੇ ਗਏ ਨੇ। ਸਵਰਗਵਾਸੀ ਜਥੇਦਾਰ ਪ੍ਰੀਤਮ ਸਿੰਘ ਵੀ ਕੌਂਸਲਰ ਰਹੇ ਨੇ ਉੱਥੋਂ ਜਲੰਧਰ ਤੋਂ। ਤੇ ਬੀਬੀ ਸਰਜੀਤ ਕੌਰ ਤੋਂ ਬਾਅਦ ਬੀਬੀ ਸਰਜੀਤ ਕੌਰ ਇੱਕ ਸਮਾਜ ਸੇਵੀ ਨੇ। ਉਹਨਾਂ ਦਾ ਉਸ ਹਲਕੇ ਦੇ ਵਿੱਚ, ਇਲਾਕੇ ਦੇ ਵਿੱਚ ਰਸੂਖ ਆ ਜਿਹੜਾ ਉਹ ਚੰਗਾ ਮੰਨਿਆ ਜਾਂਦਾ, ਤੇ ਇੱਕ ਪੰਥਕ ਪਰਿਵਾਰ ਨੂੰ ਜਲੰਧਰ, ਹਾਲਾਂਕਿ ਇੱਕ ਸ਼ਹਿਰੀ ਹਲਕਾ ਹੈ ਜਲੰਧਰ ਦਾ ਜਿੱਥੇ ਚੋਣ ਹੋ ਰਹੀ ਹੈ, ਰਿਜ਼ਰਵ ਹਲਕਾ ਹੈ, ਉਹ ਗੱਲ ਅਲੱਗ ਹੈ। ਤੇ ਜਥੇਦਾਰ ਸੰਤਾ ਸਿੰਘ ਮੁਤਾਬਕ ਕੋਈ ਖਾਸ ਬਰਾਦਰੀ ਨਾਲ ਸੰਬੰਧ ਰੱਖਦੇ ਨੇ ਬੀਬੀ ਜਿਹੜੇ ਸਰਜੀਤ ਕੌਰ ਜੀ ਨੇ, ਉਹਨਾਂ ਦਾ ਪਤੀ, ਤੇ ਉਸ ਬਰਾਦਰੀ ਜਿਹੜੀ ਐਸਸੀ ਭਾਈਚਾਰੇ ਨਾਲ ਸੰਬੰਧਿਤ ਆ, ਉਹਦੇ ਆਧਾਰ ਤੇ ਉਹਦੇ ਵਿੱਚੋਂ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਅੱਜ ਬੀਬੀ ਜਗੀਰ ਕੌਰ ਹੋਰਾਂ ਨੇ, ਜਥੇਦਾਰ ਵਡਾਲਾ ਹੋਰਾਂ ਨੇ, ਡਾਕਟਰ ਸੁੱਖੀ ਹੋਰਾਂ ਨੇ, ਕੇਪੀ ਹੋਰਾਂ ਨੇ ਉਤਾਰ ਦਿੱਤਾ ਹੈ। ਹੁਣ ਜਦੋਂ ਢਿੱਲੋਂ ਸਾਹਿਬ ਆਪਾਂ ਜਲੰਧਰ ਲੋਕ ਸਭਾ ਹਲਕੇ ਵਿੱਚ ਅਕਾਲੀ ਦਲ ਦੀ ਸਥਿਤੀ ਨੂੰ ਵੇਖਦੇ ਹਾਂ, ਉਸ ਤੋਂ ਪਹਿਲਾਂ ਡਾਕਟਰ ਸੁਖਵਿੰਦਰ ਸਿੰਘ ਸੁੱਖੀ ਉਪ ਚੋਣ ਲੜੇ ਸੀ, ਜਦੋਂ ਸੁਸ਼ੀਲ ਕੁਮਾਰ ਰਿੰਕੂ ਆਜ਼ਾਦ ਚੋਣ ਆਪਣੇ ਆਮ ਆਦਮੀ ਪਾਰਟੀ ਵੱਲੋਂ ਚੋਣ ਲੜੇ ਨੇ, ਜਿੱਤੇ ਸੀ, ਉਦੋਂ ਵੀ ਚੌਥੇ ਨੰਬਰ ਤੇ ਰਹਿੰਦੇ ਨੇ। ਤੇ ਜਦੋਂ ਹੁਣ ਚੋਣ ਲੜਦੇ ਨੇ, ਹੁਣ ਤਾਜ਼ਾ ਚੋਣਾਂ ਹੋਈਆਂ ਨੇ, ਮਹਿੰਦਰ ਸਿੰਘ ਕੇਪੀ ਨੂੰ ਮਹਿਜ ਸੱਠ ਪੈਂਹਠ ਹਜ਼ਾਰ ਵੋਟ ਆ ਜਿਹੜੀ ਇਹ ਸਾਰੇ ਹਲਕਿਆਂ ਦੇ ਵਿੱਚੋਂ ਮਹਿੰਦਰ ਸਿੰਘ ਕੇਪੀ, ਹਾਲਾਂਕਿ ਉਹਨਾਂ ਦਾ ਪਿਛੋਕੜ ਕਾਂਗਰਸ ਨਾਲ ਸੰਬੰਧਿਤ ਆ, ਉਹ ਕਾਂਗਰਸ ਦੇ ਪ੍ਰਧਾਨ ਰਹੇ ਨੇ ਸਟੇਟ ਦੇ, ਤੇ ਉਹਨਾਂ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਸੀ। ਦੇ ਬਾਵਜੂਦ ਵੀ ਉਹਨਾਂ ਨੂੰ ਪੈਂਹਠ ਸੱਤਰ ਹਜ਼ਾਰ ਵੋਟ ਆ ਜਿਹੜੀ ਲਗਭਗ ਸੱਠ ਤੋਂ ਉੱਪਰ ਪੈਂਦੀ ਹੈ। ਤੇ ਹੁਣ ਪੱਛਮੀ ਹਲਕੇ ਤੋਂ ਜਿਹੜੀ ਬੀਬੀ ਚੋਣ ਮੈਦਾਨ ਵਿੱਚ ਉਤਾਰੀ ਹੈ, ਤੇ ਇਹਦੇ ਲਈ ਵੀ ਸਵਾਲ ਖੜ੍ਹਾ ਹੁੰਦਾ ਕਿ ਅਕਾਲੀ ਦਲ ਜਿਹੜੀਆਂ ਪਰਿਸਥਿਤੀਆਂ ਵਿੱਚੋਂ ਗੁਜ਼ਰ ਰਿਹਾ, ਸ਼ਾਲਾ ਦੁਆ ਏ ਕਿ ਅਕਾਲੀ ਦਲ ਦੀ ਕਾਰਗੁਜ਼ਾਰੀ ਚੰਗੀ ਰਹੇ, ਪਰ ਜਿਸ ਤਰ੍ਹਾਂ ਦੇ ਹਾਲਾਤ ਨੇ ਉਸ ਤਰ੍ਹਾਂ ਅਕਾਲੀ ਦਲ ਨੂੰ ਬਹੁਤ ਤਕੜਿਆਂ ਹੋ ਕੇ ਇਹ ਚੋਣ ਲੜਨੀ ਪਵੇਗੀ। ਹਾਂ, ਇੱਕ ਟਿਕਟ ਪੰਥਕ ਪਰਿਵਾਰ ਨੂੰ ਦਿੱਤੀ ਹੈ, ਇਸ ਵੇਰਾਂ ਕੋਈ ਬਹੁਤੇ ਜਾਤੀ ਸਮੀਕਰਨ ਨਹੀਂ, ਕੋਈ ਧਰਮ ਦੇ ਸਮੀਕਰਨ ਨਹੀਂ ਬਣਾਇਆ ਗਿਆ ਵੀ ਉੱਥੇ ਹਿੰਦੂ ਵੋਟ ਜ਼ਿਆਦਾ ਜਾਂ ਇੱਦਾਂ ਦੀ ਗੱਲ ਨਹੀਂ ਵੇਖੀ ਗਈ। ਸੋ ਬੀਬੀ ਸਰਜੀਤ ਕੌਰ ਦੇ ਮੈਦਾਨ ਵਿੱਚ ਆਉਣ ਨਾਲ ਚੋਣ ਮੈਦਾਨ ਭਖਿਆ।
ਬਿਲਕੁਲ ਜੀ, ਜੇਕਰ ਗੱਲ ਕਰੀਏ ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਕੁਝ ਕਾਟੋਕਲੇ ਚੱਲ ਰਿਹਾ ਹੈਗਾ, ਕੁਝ ਆਗੂ ਨੇ ਜਿਹੜੇ ਇਹ ਕੁਝ ਵੱਖ ਵੱਖ ਸੁਖਬੀਰ ਬਾਦਲ ਦਾ ਉਹਨਾਂ ਦੀ ਪ੍ਰਧਾਨਗੀ ਉੱਪਰ ਜਿਹੜੀ ਉਂਗਲੀ ਉਠਾਈ ਸੀ, ਜਾਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਕਾਰਜਕਾਰੀ ਆ ਉਹਦੇ ਬਾਰੇ ਸਵਾਲ ਖੜ੍ਹੇ ਕੀਤੇ ਸੀਗੇ, ਜਾਂ ਜਿਹੜੀ ਲੋਕ ਸਭਾ ਚੋਣਾਂ ਦੇ ਹਾਰ ਨੂੰ ਦੇਖ ਕੇ ਵੱਖ ਵੱਖ ਇਹਨਾਂ ਨੇ ਸਵਾਲ ਖੜ੍ਹੇ ਹੋਏ ਸੀ, ਉਹ ਉਹਨਾਂ ਦਾ ਲੈ ਕੇ ਵੀ ਕਿਤੇ ਪ੍ਰਭਾਵ ਪੈ ਸਕਦਾ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹੈਗੀ ਸੀਟ ਹੈ ਇਹਦੇ 'ਤੇ, ਜਾਂ ਉਹਦੇ ਵਿੱਚ ਸਾਰੀ ਪੰਜਾਬ ਦੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਮੇਨ ਜਥੇਬੰਦੀ ਢਾਂਚਾ ਵੀ ਸਾਰਿਆਂ ਨੂੰ ਜ਼ੋਰ ਲਾਉਣਾ ਪਾਉਣਾ, ਥੋੜ੍ਹੀ ਜਿਹੀ ਆਪਾਂ ਦਿਖਾਉਣ ਦੇ ਲਈ ਜਾਂ ਜਿੱਤਣ ਦੇ ਲਈ ਕੋਸ਼ਿਸ਼ ਕਰਨੀ ਪੈਣੀ ਇਹਨਾਂ ਨੂੰ।
ਹਾਂਜੀ, ਜਿੱਥੋਂ ਤੱਕ ਚੋਣਾਂ ਲੜਨ ਦਾ ਸਵਾਲ ਹੈ, ਸ਼੍ਰੋਮਣੀ ਅਕਾਲੀ ਦਲ ਕੋਲ ਵਰਕਰ ਬਹੁਤ ਨੇ।
ਪਰ ਕਿਉਂਕਿ ਚੋਣਾਂ ਦੇ ਵਿੱਚ ਵੋਟਾਂ ਜਿਹੜੀਆਂ ਉਹ ਲੋਕਾਂ ਨੇ ਪਾਉਣੀਆਂ ਹੁੰਦੀਆਂ ਨੇ, ਜਦੋਂ ਲੋਕ ਸਾਥ ਨਾ ਦੇਣ ਉਦੋਂ ਸਾਰਾ ਕੁਝ ਆ ਜਿਹੜਾ ਉਹ ਉਲਝ ਜਾਂਦਾ ਹੈ। ਤੇ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਘਰੇਲੂ ਸੰਕਟ ਦੇ ਵਿੱਚੋਂ ਗੁਜ਼ਰ ਰਿਹਾ। ਇੱਕ ਪਾਸੇ ਚਰਨਜੀਤ ਸਿੰਘ ਬਰਾੜ ਹੋਣੀ ਬਹੁਤ ਸਾਰੇ ਸਵਾਲ ਚੁੱਕ ਰਹੇ ਨੇ, ਇੱਕ ਪਾਸੇ ਹੋਰ ਆਗੂ ਨੇ ਜਿਹੜੇ ਉਹ ਕਾਰਜਸ਼ੈਲੀ ਵਿੱਚ ਸੁਧਾਰ ਦੀ ਉਮੀਦ ਲਾਈ ਬੈਠੇ ਨੇ। ਪ੍ਰਧਾਨ ਸਾਹਿਬ ਤੇ ਸਵਾਲ ਉੱਠ ਰਹੇ ਨੇ, ਖਾਨਾ ਜੰਗੀ ਛਿੜੀ ਹੋਈ ਹੈ। ਸੋ ਐਸੇ ਹਾਲਾਤਾਂ ਵਿੱਚ ਬਹੁਤ ਮੁਸ਼ਕਲ ਸਥਿਤੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਤਕੜਿਆਂ ਹੋ ਕੇ ਇਹ ਚੋਣ ਜਿਹੜੀ ਲੜਨੀ ਪਵੇਗੀ।
ਕੀ ਲੋਕ ਸਭਾ ਦੀ ਤਰ੍ਹਾਂ ਹੀ ਇਹਨਾਂ ਨੂੰ ਹਾਰ ਦਾ ਸਾਹਮਣਾ ਸਾਹਮਣਾ ਕਰਨਾ ਪਊਗਾ? ਜਿਹੜੇ ਬੀਬੀ ਉਤਾਰੇ ਗਏ ਨੇ ਉਹਨਾਂ ਨੂੰ ਕ ਲੋਕ ਜਲੰਧਰ ਲੋਕ ਪਿਆਰ ਕਰਨਗੇ ਜਾਂ ਵੋਟਾਂ ਦੇ ਵਿੱਚ ਵੱਧ ਤੋਂ ਵੱਧ ਵੋਟ ਪਾਉਣਗੇ, ਜਾਂ ਉਹਨਾਂ ਨੂੰ ਕੁਛ ਪਹਿਲੇ ਜਾਂ ਦੂਜੇ ਨੰਬਰ 'ਤੇ ਲੈ ਕੇ ਆਉਣਗੇ, ਜਾਂ ਅਕਾਲੀ ਦਲ ਦੇ ਜਿਹੜੇ ਵਰਕਰ ਨੇ, ਦੁਬਾਰਾ ਫਿਰ ਮੈਂ ਤੁਹਾਨੂੰ ਗੱਲ ਕਰ ਰਿਹਾ ਵੀ ਇਹ ਜਿਹੜੇ ਜਲੰਧਰ ਹਲਕੇ ਦੇ ਨੇ ਪੱਛਮੀ ਦੇ, ਵੀ ਉਹ ਪੂਰੇ ਉੱਭਰ ਕੇ ਪੂਰੀ ਮਦਦ ਕਰਨਗੇ ਜਾਂ ਦਿਲੋਂ ਮਦਦ ਕਰਨਗੇ, ਜਾਂ ਲੋਕ ਜਿਹੜੇ ਵੋਟਰ ਨੇ ਉਹ ਵੀ ਖੁੱਲ੍ਹ ਕੇ ਸਾਹਮਣੇ ਆਉਣਗੇ?
ਢਿੱਲੋਂ ਸਾਹਿਬ, ਇਸ ਹਲਕੇ ਦੇ ਵਿੱਚ ਹਮੇਸ਼ਾ ਅਕਾਲੀ ਦਲ ਤੇ ਜਦੋਂ ਭਾਜਪਾ ਇਕੱਠੇ ਹੋ ਕੇ ਚੋਣ ਲੜਦੀ ਹੈ ਉਦੋਂ ਮੁਕਾਬਲੇ 'ਚ ਰਹਿੰਦੀ ਆ, ਨਹੀਂ ਇਕੱਲਾ ਅਕਾਲੀ ਦਲ ਕਦੇ ਇਸ ਹਲਕੇ ਵਿੱਚ ਮੁਕਾਬਲੇ ਵਿੱਚ ਨਹੀਂ ਰਿਹਾ ਤੇ ਬਹੁਤੀ ਵਾਰ ਲੜਿਆ ਵੀ ਨਹੀਂ। ਤੇ ਹੁਣ ਜਿਹੜੇ ਹਾਲਾਤ ਨੇ ਹੁਣ ਆਉਣ ਵਾਲਾ ਸਮਾਂ ਦੱਸੇਗਾ। ਇਸ ਵੇਲੇ ਅਕਾਲੀ ਦਲ ਨੂੰ ਬਹੁਤ ਤਕੜੇ ਹੋ ਕੇ ਚੋਣ ਆ ਜਿਹੜੀ ਉਹ ਇਸ ਹਲਕੇ ਤੋਂ ਲੜਨੀ ਪਵੇਗੀ ਤੇ ਕਿਸੇ ਵੀ ਪੱਖੋਂ ਆਪਾਂ ਘਟਾ ਕੇ ਨਹੀਂ ਵੇਖ ਸਕਦੇ ਹਲੇ, ਕਿਉਂਕਿ ਸਮੇਂ ਤੋਂ ਪਹਿਲਾਂ ਕਹਿਣਾ ਕੁਝ ਵੀ ਵਾਜਬ ਨਹੀਂ ਹੁੰਦਾ। ਤੇ ਸ਼੍ਰੋਮਣੀ ਅਕਾਲੀ ਦਲ ਜੇ ਬਹੁਤ ਤਕੜਿਆਂ ਹੋ ਕੇ ਇਸ ਮੈਦਾਨ ਵਿੱਚ ਉਤਰੇ ਤੇ ਬੀਬੀ ਸੁਰਜੀਤ ਕੌਰ ਦਾ ਆਪਣਾ ਪ੍ਰਭਾਵ ਜੇ ਕੰਮ ਕਰੇ ਤਾਂ ਅਕਾਲੀ ਦਲ ਮੁਕਾਬਲੇ ਵਿੱਚ ਆ ਸਕਦਾ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਬਰਮਾਲੀਪੁਰ ਸਾਹਿਬ। ਦੋਸਤੋ, ਆਸ ਕਰਦੇ ਹਾਂ ਜਿਹੜੀਆਂ ਚੋਣਾਂ ਨੇ, ਜ- ਜਲੰਧਰ ਦੀ ਜਿਮਨੀ ਚੋਣ ਹੈਗੀ ਆ ਜਲੰਧਰ ਪੱਛਮੀ ਦੀ, ਬੜੀ ਅਮਨ ਅਮਾਨ ਦੇ ਨਾਲ ਚੜੇ ਜਿਹੜੇ ਉਮੀਦਵਾਰ ਨੇ ਆਪਣੇ, ਜਿਹੜੇ ਪ੍ਰਮੁੱਖ ਪਾਰਟੀਆਂ ਨੇ ਉਹਨਾਂ ਨੇ ਆਪਣੇ ਆਪਣੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਨੇ। ਵੇਖਣਾ ਹੋਵੇਗਾ ਵੀ ਕਿਹਦੀ ਕਿਸਮਤ ਜਾਗਦੀ ਹੈ, ਕਿਹੜਾ ਉਮੀਦਵਾਰ ਵੱਧ ਵੋਟਾਂ ਲੈ ਕੇ ਜਿੱਤਦਾ ਹੈਗਾ ਤੇ ਕਿਹੜੇ ਵਿਧਾਨ ਸਭਾ ਦੇ ਵਿੱਚ ਜਾ ਕੇ ਜਿਹੜੀ ਸੀਟ ਆ ਉੱਥੇ ਜਾ ਕੇ ਕੌਣ ਕਬਜ਼ਾ ਕਰਦਾ ਹੈਗਾ। ਸਾਨੂੰ ਦਵੋ ਇਜਾਜ਼ਤ, ਸਤਿ ਸ਼੍ਰੀ ਅਕਾਲ, ਵੇਖਦੇ ਰਹੋ Awaaz E Khalak.